ਦੇਖੋ ਜੀ, ਭਾਰਤੀ ਜਨਤਾ ਪਾਰਟੀ ਦਾ ਜਿਹੜਾ ਕਾਰਜਕਰਤਾ ਹੈ, ਚਾਹੇ ਉਹ ਪ੍ਰਧਾਨ ਮੰਤਰੀ ਜੀ ਨੇ ਸਾਡੇ, ਚਾਹੇ ਗ੍ਰਹਿ ਮੰਤਰੀ ਜੀ ਨੇ, ਚਾਹੇ ਕੋਈ ਵੀ ਕਿਸੇ ਵੀ ਮਰਜ਼ੀ ਸਟੇਜ ਤੇ ਪਹੁੰਚ ਜਾਂਦਾ, ਪਹਿਲਾਂ ਉਹ ਕਾਰਜਕਰਤਾ ਹੈਗਾ। ਔਰ ਕੋਈ ਵੀ ਚੁਣਾਵ ਹੋਵੇ, ਸਾਡੇ ਜਿਹੜੇ ਲੀਡਰ ਸਾਹਿਬਾਨ ਨੇ, ਸਾਡੇ ਜਿਹੜੇ ਮਾਨਯੋਗ ਪ੍ਰਧਾਨ ਮੰਤਰੀ ਜੀ ਹੋਣ, ਚਾਹੇ ਗ੍ਰਹਿ ਮੰਤਰੀ ਜੀ ਹੋਣ, ਉਹ ਹਰੇਕ ਇਲੈਕਸ਼ਨ ਨੂੰ ਇੱਕ ਉਤਸਵ ਦੀ ਤਰ੍ਹਾਂ ਲੈਂਦੇ ਨੇਗੇ ਔਰ ਹਰੇਕ ਇਲੈਕਸ਼ਨ ਦੇ ਵਿੱਚ ਪੂਰੀ ਸਪੀਡ ਲਾਉਂਦੇ ਨੇ। ਔਰ ਸਾਨੂੰ ਇਸ ਗੱਲ ਦਾ ਮਾਣ ਹੈ ਸਾਡੀ ਲੀਡਰਸ਼ਿਪ ਦੇ ਉੱਤੇ। ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਕਿਤੇ ਕੋਈ ਕਮੀਆਂ ਪੇਸ਼ੀਆਂ ਰਹੀਆਂ ਨੇ, ਅਸੀਂ ਉਸ ਗੱਲ ਤੇ ਮੰਥਨ ਵੀ ਕਰਨਾ ਹੈਗਾ, ਪੰਜਾਬ ਦੇ ਵਿੱਚ ਵੀ ਮੰਥਨ ਕਰਨਾ ਹੈ ਔਰ ਜਿੱਥੇ ਵੀ ਸਾਨੂੰ ਲੱਗਦਾ ਵੀ ਸੀਟਾਂ ਘੱਟ ਆਈਆਂ ਨੇ ਸਾਡੀਆਂ, ਉੱਥੇ ਵੀ ਮੰਥਨ ਕਰਨਾ। ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਸਾਡੀਆਂ ਕੋਈ ਕਿਸੇ ਕਿਤੇ ਵੀ ਕਮੀਆਂ ਰਹੀਆਂ ਨੇ, ਅਸੀਂ ਉਹਨੂੰ ਦੂਰ ਕਰਾਂਗੇ। ਔਰ ਇਹ ਨਹੀਂ ਹੁੰਦਾ ਸਾਡੀ ਤਾਂ ਦੇਖੋ ਅਗਲੀ ਇਲੈਕਸ਼ਨ ਦੀ ਤਿਆਰੀ ਨਾਲ ਨਾਲ ਚਾਲੂ ਹੋ ਚੁੱਕੀ ਹੈ। ਅਸੀਂ ਇਸ ਗੱਲ ਵਿੱਚ ਸੋਚਣਾ ਨਹੀਂ ਹੈਗਾ, ਕਿਉਂਕਿ ਅੱਜ ਜਿਹੜਾ ਪੰਜਾਬ ਦਾ ਸਾਨੂੰ ਬਹੁਤ ਵੱਡਾ ਸਾਨੂੰ ਮਾਣ ਮਿਲਿਆ, ਕੋਈ ਐਸੀ ਗੱਲ ਨਹੀਂ ਹੈਗੀ, ਬਹੁਤ ਵਧੀਆ ਸਾਨੂੰ ਪਰਸੈਂਟੇਜ ਵਧੀਆ ਹੈਗਾ, ਬੜੀ ਅੱਛਾ। ਦੇਖੋ, ਜਿਹੜੀ ਤੁਸੀਂ ਗੱਲ ਕੀਤੀ ਹੈ, ਚਾਹੇ ਭਦੌੜ ਹਲਕਾ, ਚਾਹੇ ਮਹਿਲ ਕਲਾਂ ਹਲਕਾ ਔਰ ਬਰਨਾਲਾ ਹਲਕੇ ਦੀ ਜਿਹੜੀ ਤੁਸੀਂ ਗੱਲ ਕਰਦੇ ਹੋ, ਜਿਹੜੀ ਤੁਸੀਂ ਦੂਸਰੀ ਗੱਲ ਕੀਤੀ ਹੈ ਪੰਥਕ ਦੀ ਗੱਲ ਕਰਦੇ ਹੋ, ਦੇਖੋ ਸਾਡੇ ਪ੍ਰਧਾਨ ਮੰਤਰੀ ਜੀ ਨੇ ਪੰਜਾਬ ਬਾਰੇ ਬੜਾ ਕੁਝ ਕੀਤਾ। ਚਾਹੇ ਅਸੀਂ ਕਰਤਾਰਪੁਰ ਲਾਂਘੇ ਦੀ ਗੱਲ ਕਰੀਏ, ਚਾਹੇ ਅਸੀਂ ਸਾਹਿਬਜ਼ਾਦਿਆਂ ਦੇ ਨਾਮ ਤੇ ਵੀਰ ਬਾਲ ਦਿਵਸ ਦੀ ਗੱਲ ਕਰੀਏ, ਚਾਹੇ ਅਸੀਂ ਸ਼ਹੀਦੀ ਗੁਰਪੁਰਬ ਜਿਹੜਾ ਲਾਲ ਕਿਲ੍ਹੇ ਤੇ ਮਨਾਇਆ, ਦੇਖੋ ਇਦੂੰ ਵੱਡੀ ਪੰਥਕ ਗੱਲ ਹੋਰ ਕੀ ਹੋ ਸਕਦੀ ਹੈ। ਔਰ ਪ੍ਰਧਾਨ ਮੰਤਰੀ ਜੀ ਨੇ ਤਾਂ ਇਹ ਵੀ ਗੱਲ ਕਹੀ ਵੀ ਜੇ ਇਕਹੱਤਰ ਦੀ ਲੜਾਈ ਵੇਲੇ ਨਰਿੰਦਰ ਮੋਦੀ ਜੀ ਪ੍ਰਧਾਨ ਮੰਤਰੀ ਹੁੰਦੇ ਤਾਂ ਅਸੀਂ ਕਰਤਾਰਪੁਰ ਸਾਰਾ ਹਿੰਦੁਸਤਾਨ ਦਾ ਇੱਕ ਹਿੱਸਾ ਹੋਣਾ ਸੀ। ਇਦੂੰ ਵੱਡੀ ਸੋਚ ਕੀ ਹੋ ਸਕਦੀ ਹੈ? ਔਰ ਚਾਹੇ ਕੋਈ ਗਰੀਬ ਆਦਮੀ ਹੈ, ਔਰ ਗਰੀਬਾਂ ਵਾਸਤੇ ਖਾਸ ਕਰਕੇ ਮੋਦੀ ਜੀ ਨੇ ਜਿਹੜੀਆਂ ਸਕੀਮਾਂ ਲੈ ਕੇ ਆਉਂਦੀਆਂ ਨੇਗੀਆਂ, ਉਹ ਇੱਕ ਰਿਕਾਰਡ ਕਾਇਮ ਹੈ ਹਾਲ ਤੱਕ, ਕਦੇ ਕਿਸੇ ਨੇ ਨਹੀਂ ਲੈ ਕੇ ਆਂਦੀਆਂ। ਕਦੇ ਕਿਸੇ ਨੇ ਸੋਚਿਆ ਹੀ ਨਹੀਂ ਸੀਗਾ ਵੀ ਘਰ ਘਰ ਜਿਹੜਾ ਹੈਗਾ ਸਿਲੰਡਰ ਦਿੱਤਾ ਜਾਊਗਾ। ਕਦੇ ਕਿਸੇ ਨੇ ਸੋਚਿਆ ਹੀ ਨਹੀਂ ਸੀਗਾ ਜਿਹੜੇ ਕਰੋੜਾਂ ਘਰ ਪੱਕੇ ਕਰਕੇ ਦਿੱਤੇ ਨੇ, ਕਦੇ ਸੋਚਿਆ ਹੀ ਨਹੀਂ ਸੀਗਾ ਇਹਨਾਂ ਗੱਲਾਂ ਬਾਰੇ। ਔਰ ਅੱਜ ਤੁਸੀਂ ਦੇਖ ਲਓ ਸਾਡੇ ਸੜਕਾਂ ਦਾ ਜਾਲ ਦੇਖ ਲਓ, ਅੱਜ ਤੁਸੀਂ ਰੇਲਵੇ ਲਾਈਨ ਦੇਖ ਲਓ, ਵੰਦੇ ਭਾਰਤ ਟ੍ਰੇਨਾਂ ਚੱਲ ਰਹੀਆਂ ਨੇ। ਔਰ ਸਾਡੀਆਂ ਖਾਸ ਕਰਕੇ ਮਹਿਲਾਵਾਂ ਵਾਸਤੇ, ਮਾਤਾਵਾਂ ਵਾਸਤੇ, ਭੈਣਾਂ ਵਾਸਤੇ ਜੋ ਮੋਦੀ ਸਾਹਿਬ ਨੇ ਕੰਮ ਕੀਤਾ, ਮੈਨੂੰ ਨਹੀਂ ਲੱਗਦਾ ਵੀ ਕਿਤੇ ਅੱਜ ਤੱਕ ਪਿਛਲਾ ਸੱਤਰ ਸਾਲ ਦਾ ਜਿਹੜਾ ਰਿਕਾਰਡ ਕਾਂਗਰਸ ਦਾ ਹੈਗਾ, ਉਸ ਤੋਂ ਵੱਧ ਦਸ ਸਾਲਾਂ ਦੇ ਵਿੱਚ ਕੰਮ ਹੋਏ ਨੇ। ਸੋ ਸਬਕਾ ਸਾਥ ਸਬਕਾ ਵਿਕਾਸ ਨੂੰ ਜਿਹੜਾ ਨਾਲ ਲੈ ਕੇ ਮੋਦੀ ਚੱਲੇ ਨੇ, ਇਹ ਤਾਂ ਸਭ ਨੂੰ ਨਾਲ ਲੈ ਕੇ ਚੱਲਦੇ ਹੈਗੇ।